ਆ ਵੀ ਓਏ ਬਸ।
ਆਹੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰਿਆਂ ਨੂੰ ਠੀਕ ਹੀ ਹੋਵੋਗੇ। ਅੱਜ ਆ ਗਏ ਆਪਾਂ ਦੂਜੇ ਬਲੌਗ ਦੇ ਨਾਲ ਤੇ ਅੱਜ ਦਿਖਾਉਣਾ ਤੁਹਾਨੂੰ ਮੇਲਾ। ਇਹ ਹੈਗਾ,
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਅੱਜ ਅਸੀਂ ਮੇਲਾ ਦੇਖਣ ਆਏ ਆ ਲੱਖੀ ਸਰ ਦਾ ਜੀ, ਠੀਕ ਹੈ ਜੀ। ਹਾਂ, ਤੇ ਜੇ ਕਿਸੇ ਨੇ ਆਉਣਾ ਤੇ ਮਾੜਾ ਟਾਈਮ ਨਾਲ ਆ ਜਾਓ।
ਇਹ ਇਹ ਤੂੰ ਦਿਖਾਉਣਾ ਨਹੀਂ, ਇਹਦਾ
ਹਾਂ, ਅਸੀਂ
ਅਸੀਂ ਵਾਲੇ ਵਾਲੇ ਲੱਕੀ, ਅਸੀਂ ਅਜੇ
ਪਾਉਂਗਾ ਮੈਂ ਕੱਲ ਨੂੰ,
ਹਜੇ ਅਸੀਂ ਲੱਖੀ ਸਾਰੇ ਆ, ਠੀਕ
ਲੱਕੀ ਸਾਰੇ ਆਂਗੇ।
ਇਹਦਾ ਪਾਉਂਗਾ ਤਾਂ ਕੱਲ।
ਹੈ ਜੀ। ਹਾਂ, ਨਹੀਂ ਨਹੀਂ, ਕੱਲ ਨੂੰ ਹੈਗਾ ਮੰਡੀ, ਉਹ ਤਾਂ ਦੁਪਹਿਰ ਤੋਂ ਬਾਅਦ ਮੰਡੀ ਵੀ ਹੋਊਗਾ ਜੀ।
ਅੱਜ ਠੀਕ, ਤੂੰ ਕੀ ਦਿਖਾ ਦੇਗਾ? ਹਾਂ
ਕੋਈ ਨਾ, ਆ ਕੱਲ ਨੂੰ ਤੁਸੀਂ ਸਾਰੇ ਮੰਡੀ ਸਾਨੂੰ ਸੇ ਉਹ ਪਹੁੰਚਿਓ ਜੀ, ਠੀਕ ਹੈ ਜੀ।
ਹਾਂ ਹਾਂ
ਹਾਂ, ਇਹ ਮੁੰਡੇ ਦੇ ਹੁਣ ਹੋ ਗਏ ਵਾਲ ਖਰਾਬ, ਇਹਨੇ ਰੁਮਾਲ ਬੰਨਿਆ ਵਾ ਸੀਗਾ ਤੇ ਇਹਦੇ ਵਾਲ ਖਰਾਬ ਹੋ ਗਏ, ਠੀਕ ਹੈ।
ਹਾਂ, ਦਸ ਲਾ ਪੇ ਮੜਾ ਯਾਰ ਮੈਂ। ਹਾਂ, ਅੱਛਾ,
ਫਿਰ ਸਾਡੀਆਂ ਇਹਨੇ ਇਹਨਾਂ ਨੇ ਫੋਟੋਆਂ ਨਹੀਂ ਖਿੱਚੀਆਂ ਘੋੜੇ ਦੇ ਕੋਲ, ਘੋੜੇ ਕੋਲ।
ਘੋੜੇ ਨੇ
ਹਾਂ,
ਘੋੜੇ ਵਾਲੀ ਯਾਰ ਗੱਲ ਛੇੜ ਲਈ।
ਘੋੜੇ ਨੇ ਦੰਦੀ ਵੱਢ ਲਈ ਇਹਦੇ ਬਈ।
ਫਿਰ ਬਾਬਾ ਆ ਗਿਆ- ਬਾਬਾ ਆ ਗਿਆ, ਕਹਿੰਦਾ ਇੱਥੇ ਨਾ ਇਹਨੇ ਤੇ ਗੁਲਾਮ ਵੀ ਨਹੀਂ ਪਾਈ, ਇੱਥੋਂ ਮਾਰਿਆ ਨਾ ਤੁਸੀਂ ਮੰਡੀ ਮਿਲੋਗੇ ਗੋਨਿਆਂ ਨੇ, ਵੇਖ ਲਓ ਤੁਸੀਂ।
ਹਾਂ, ਨਹੀਂ ਨਹੀਂ, ਮੰਡੀ ਉਹਨੇ ਐ ਕਹੀ ਦੰਦੀ ਵੱਢੂਗਾ ਉਹਨੇ, ਉਹ ਹੋਰ ਨੀ ਉਹਨੇ ਕੁਛ ਕਿਹਾ ਸੀਗਾ।
ਗੁਲਾਮ ਵੀ ਨਹੀਂ ਪਾਈ ਵੀ ਕਹਿੰਦਾ। ਹਾਂ, ਅਸੀਂ ਮੁੜ ਕੇ ਫੇਰ ਉੱਧਰ ਜਾਂਦੇ ਹਾਂ, ਇੱਧਰ ਬਾਹਰ ਉਹ ਸੀ, ਹੁਣ ਅਸੀਂ ਇੱਧਰ ਜਾ ਰਹੇ ਹਾਂ ਜੀ, ਠੀਕ ਹੈ ਜੀ।
ਆਹੋ, ਹਾਂ, ਅੱਛਾ,
ਹਾਂ, ਹੁਣ ਤੁਹਾਡੀ ਤੁਸੀਂ ਸਾਡੇ ਭਾਊ ਨਾਲ ਗੱਲ ਕਰੋ ਜੀ, ਠੀਕ ਹੈ ਜੀ। ਆ ਲਓ ਜੀ, ਆਓ, ਮੈਂ ਰੋਣ ਲੱਗ ਜੂੰਗਾ।
ਕਿੱਥੇ ਤੂੰ ਸਾਲਾ ਜਵਾਕ ਆ ਭੈਣ ਨਾ, ਉਹ ਬੜਕਣੀ ਵਾਲੀ ਝੁੰਡ ਲੈਣਾ।
ਉਹ ਮੈਂ ਬੜਕਣ ਜਾਏ ਨਹੀਂ ਦਵਾਇਆ ਤਾਂ ਯਾਰ ਮੈਂ ਗੁੱਸੇ ਹੋ ਜਾਊਂਗਾ ਤੁਹਾਡੇ ਨਾਲ।
ਹਾਂ ਵੀ ਆਇਆ ਨੂੰ ਦਬਾ ਕੇ ਲੈ ਬੁਲਾ, ਆਇਆ ਚੜਾ ਕੇ ਨੂੰ ਆਇਆ ਆ ਚੜਾਈਏ।
ਆਇਆ ਮੜਾ ਆ ਉਧਰ ਨੂੰ,
ਚੜ ਚੜ ਇੱਥੇ, ਚੜ ਚੜ ਚੜ, ਤੂੰ ਚੜ।
ਉਹ ਮੈਂ ਤਾਂ ਰੋਣ ਲੱਗ ਜੂੰਗਾ ਗਾੜੀ। ਛੱਡ ਪਰੇ ਜਵਾਕਾਂ ਦਾ ਹੋਰ, ਛੱਡ ਪਰੇ, ਉਹ ਜਵਾਕਾਂ ਦੀ ਚੀਜ਼ ਆ ਯਾਰ।
ਮੈਂ ਪੁੱਛਾਂ ਬਾਈ ਬਾਈ ਮੈਨੂੰ ਪੁੱਛਾਂ ਮੈਂ ਜੋ ਹੁਣ ਤੇਰੇ ਜਵਾਕਾਂ ਵਾਲੀ ਚੀਜ਼ ਹੋ ਗਈ, ਸਾਲਾ
ਚੱਲ ਆ ਜਾ।
ਜਵਾਕ ਹੀ ਹੈਗਾ ਮੂੰਹ ਤੇ ਰੁਮਾਲ ਵਾਲਾ।
ਜਵਾਕਾਂ ਵਾਲੀ ਦਾ ਮੂੰਹ ਤਾਂ ਉਹੀ ਗੱਲ ਆ ਏ, ਮੂੰਹ ਤੇ ਰੁਮਾਲ ਬੰਨ ਕੇ ਵਗ।
ਹਾਂ, ਤੇ ਪਹਿਲਾਂ ਲਾਇਆ ਤੇ ਮੋਟਰਸਾਈਕਲ ਉੱਥੇ ਲਾ ਲਾਂਗੇ,
ਅਸੀਂ ਚੱਕਦੇ ਕੰਮ ਬਸ।
ਹੋਰ ਆਈ ਚੱਕਾਂਗੇ।
ਉੱਥੇ ਕੌਣ ਚੱਕਦਾ?
ਲਾਬੇ
ਪਾਗਲ ਅਮਰੂਦ।
ਹਾਂਜੀ,
ਆਇਆ, ਕਿੱਥੇ ਰਹਿ ਗਿਆ?
ਹਾਂ,
ਬਾਬੇ ਇੱਧਰ ਆ ਯਾਰ ਤੂੰ
ਇਧਰ ਆ।
ਓਏ ਆ ਗਿਆ ਯਾਰ,
ਗੱਡੀ 'ਚ ਨਾ ਵੱਜੀ, ਗੱਡੀ 'ਚ ਨਾ ਵੱਜੀ, ਸਾਡੇ ਨਾਲ ਵਿਚਾਰ ਸਾਂਝੇ ਘਰ ਖੜ ਕੇ।
ਇੱਧਰ ਆ ਕੇ ਵਿਚਾਰ ਸਾਂਝੇ ਕਰ ਸਾਡੇ ਨਾਲ।
ਗੱਡੀ ਵਾਲੇ ਨੂੰ ਸਰਦਾ ਵੀ ਨਹੀਂਗਾ ਮੈਂ। ਹਾਂ, ਸਹੀ ਗੱਲ ਆ।
ਹੁਣ ਸੱਤ ਲੱਖ ਰੁਪਏ ਮਿਲਦਾ ਨਾਲੇ ਹਨਾ, ਲੱਭ ਨਹੀਂ ਦਵਾ ਦਾਂਗੇ ਸੱਤ
ਹਾਂ,
ਸਿੱਧਾ ਡਾਇਰੈਕਟ ਡਾਇਰੈਕਟ ਮਿਲਦਾ।
ਲੱਖ ਰੁਪਏ ਓਏ।
ਇੰਨੀ ਕੁ ਤਾਂ ਆਪਣੀ ਪਹੁੰਚ ਹੈਗੀ ਆ।
ਨਹੀਂ ਨਹੀਂ, ਜਾਂ ਜੇ ਨਾ ਮਾੜੀ ਜੀ ਵੱਜੀ ਕੇ ਨਾਲ ਨਾਲ ਜਾਣ ਕੇ ਲੱਗ ਜਾ ਕੇ।
ਕਹਿ ਮੈਨੂੰ ਪੰਜ ਸੌ ਰੁਪਏ ਦੇਵੇਗਾ, ਮੈਨੂੰ ਮਾੜੀ ਜੀ ਵੱਜੀ ਦੇ।
ਹਾਂ, ਮਾੜੀ ਜਿਹੀ ਵੱਜੀ, ਜੇ ਥੋੜੀ ਜ਼ਿਆਦਾ ਵੱਜੀ ਫਿਰ ਥੋੜੇ ਪੈਸੇ ਵੱਧ
ਹੋਰ ਹਾਂ,
ਫਿਰ ਢਾਈ ਸੌ ਰੁਪਏ ਦੇ ਦਾਂਗੇ ਬਾਜ਼ਾਰ ਵੱਜੀ ਦਾ।
ਲੱਗਣਗੇ। ਨਹੀਂ ਨਹੀਂ, ਢਾਈ ਸੌ ਦਾ ਬੜਾ ਥੋੜਾ ਯਾਰ, ਉਹੀ ਤਾਂ ਗੱਲ ਆ।
ਲੱਗਦੇ ਆ ਢਾਈ ਸੌ ਬਣੀ ਤਾਂ ਸਾਲਾ ਉਹ ਕਰਾ ਮਾੜਾ।
ਹਾਂ, ਨਹੀਂ ਨਹੀਂ, ਤੇ
ਤੇ ਢਾਈ ਸੌ ਤੈਨੂੰ ਫ੍ਰੀ ਦੇ
ਹੋਰ
ਲੱਤ ਬਾਂਹ ਮੇਰੀ ਤੋੜ ਕੇ ਜਾਊਗਾ ਉਹ,
ਮਿਲੀ ਦਾ, ਤੂੰ ਕਿਹੜਾ ਬੋਰੀਆਂ ਚੱਕੂਗਾ ਇੱਥੇ?
ਹਾਂ,
ਲੱਤ ਬਾਂਹ ਤਾਂ ਮੇਰੀ ਤੋੜੂਗਾ ਨਾ ਯਾਰ।
ਪਕੌੜੇ ਖਾਣਾ ਇਹਦੇ ਪਕੌੜੇ ਭੰਗ ਵਾਲੇ। ਹਾਂ।
ਇਹਦੇ ਭੰਗ ਵਾਲੇ ਬਣਦੇ ਨੇ ਇਹਦੇ,
ਉਹ ਆਖੀ ਤਾਂ ਜਾਂਦਾ, ਕਹਿੰਦਾ ਜਿਹਨੇ ਬਾਹਰ ਜਾਣਾ, ਉਹ ਆਖੀ ਤਾਂ ਜਾਂਦਾ ਜਿਹਨੇ ਬਾਹਰ ਜਾਣਾ ਆ ਜਾਓ, ਆ ਜਾਓ।
ਭੰਗ ਵਾਲੇ ਪਕੌੜੇ ਬਣਾਉਂਦੇ ਨੇ।